ਮਿੱਤਰੋ, ਆ ਤਿੰਨ ਫੋਟੋਆਂ ਨੇ ਵੱਡੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਲੋਕ ਸੋਸ਼ਲ ਮੀਡੀਆ ਤੇ ਆ ਫੋਟੋਆਂ ਦਿਖਾ ਕੇ ਵੱਡੇ ਸਵਾਲ ਖੜੇ ਕਰ ਰਹੇ ਨੇ ਤੇ ਲੋਕ ਇਹ ਕਹਿ ਰਹੇ ਨੇ ਕਿ ਇਹਨਾਂ ਤਿੰਨਾਂ ਫੋਟੋਆਂ ਨੇ ਆਪਣੇ ਤੇ ਬੇਗਾਨੇ ਦੀ ਪਰਿਭਾਸ਼ਾ ਬਦਲ ਕੇ ਰੱਖ ਦਿੱਤੀ ਹੈ। ਲੋਕ ਕਹਿੰਦੇ ਨੇ ਕਿ ਜਦੋਂ ਧਿਆਨ ਨਾਲ ਸੋਚਦੇ ਹਾਂ ਤਾਂ ਪੁਰਾਣੀਆਂ ਕਹਾਵਤਾਂ ਪੁੱਠੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਇਹ ਫੋਟੋਆਂ ਕਿਹਦੀਆਂ ਕਿਹਦੀਆਂ ਨੇ ਤੇ ਕਿਹੜੇ ਸਵਾਲ ਪੈਦਾ ਕਰ ਰਹੀਆਂ ਨੇ, ਜਰਾ ਗੌਰ ਨਾਲ ਸੁਣਿਓ, ਗੌਰ ਨਾਲ ਸਮਝਿਓ, ਹਰ ਇੱਕ ਲਈ ਬਹੁਤ ਜ਼ਰੂਰੀ ਹੈ। ਦੇਖੋ ਜੀ, ਇੱਕ ਫੋਟੋ ਹੈ ਭਾਰਤ ਦੇ ਜਿਹੜੇ ਵਿੰਗ ਕਮਾਂਡਰ ਸੀਗੇ ਅਭਿਨੰਦਨ, ਉਹਨਾਂ ਦੀ, ਜਿਹੜੇ ਭਾਰਤੀ ਹਵਾਈ ਫੌਜ ਦੇ ਇੱਕ ਕੈਪਟਨ ਸੀ ਉਹਨਾਂ ਦੀ। ਦੂਜੀ ਫੋਟੋ ਹੈ ਜਿਹੜਾ ਮੁੰਡਾ ਨੌਜਵਾਨ ਕਿਸਾਨ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਗੋਲੀ ਦੇ ਨਾਲ ਮਾਰਿਆ ਗਿਆ, ਸ਼ੁਭਕਰਨ, ਉਹਦੀ। ਤੇ ਤੀਜੀ ਫੋਟੋ ਹੈ ਜਿਹੜਾ ਇੱਕ ਮੁੰਡਾ ਹਰਿਆਣੇ ਵਾਲੇ ਚੱਕ ਕੇ ਲੈ ਗਏ ਸੀ ਤੇ ਦੋਸ਼ ਇਹ ਹੈ ਕਿ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮਾਰਿਆ, ਚੀਰਿਆ ਤੇ ਫਿਰ ਦਾਖਲ ਕਰਵਾਇਆ, ਉਹਦੀ, ਪ੍ਰਿਤਪਾਲ ਦੀ। ਹੁਣ ਇਹਨਾਂ ਤਿੰਨਾਂ ਫੋਟੋਆਂ ਨੂੰ ਦਿਖਾ ਕੇ ਵੱਡਾ ਸਵਾਲ ਪੁੱਛਿਆ ਜਾ ਰਿਹਾ ਹੈ ਤੇ ਸਵਾਲ ਖੜਾ ਕੀਤਾ ਜਾ ਰਿਹਾ ਹੈ। ਸਵਾਲ ਇਹ ਹੈ ਕਿ ਇਹ ਜਿਹੜਾ ਭਾਰਤੀ ਫੌਜ ਦਾ ਬਹਾਦਰ ਕਮਾਂਡਰ ਸੀ ਅਭਿਨੰਦਨ, ਦੋ ਹਜ਼ਾਰ ਉੱਨੀ ਦੀ ਘਟਨਾ, ਜਦੋਂ ਭਾਰਤ ਤੇ ਪਾਕਿਸਤਾਨ 'ਚ ਤਣਾਅ ਬਣਿਆ ਹੋਇਆ ਸੀ, ਦੋਨਾਂ ਦੇਸ਼ਾਂ ਦੀਆਂ ਹਵਾਈ ਸੈਨਾਵਾਂ, ਹਵਾਈ ਫੌਜਾਂ ਜਿਹੜੀਆਂ ਨੇ ਉਹ ਇੱਕ ਦੂਜੇ ਨਾਲ ਉਲਝ ਗਈਆਂ ਤੇ ਇਹ ਜਿਹੜਾ ਭਾਰਤੀ ਹਵਾਈ ਫੌਜ ਦਾ ਵਿੰਗ ਕਮਾਂਡਰ ਸੀਗਾ ਅਭਿਨੰਦਨ, ਇਹਦਾ ਹਵਾਈ ਜਹਾਜ਼ ਜਿਹੜਾ ਉਹ ਪਾਕਿਸਤਾਨ ਦੇ ਏਰੀਏ 'ਚ ਦਾਖਲ ਹੋ ਗਿਆ, ਸੰਪਰਕ ਭਾਰਤ ਨਾਲੋਂ ਟੁੱਟ ਗਿਆ। ਜਦੋਂ ਆਪਸ 'ਚ ਉਲਝੇ ਹੀ ਹੋਏ ਸੀ, ਜਦੋਂ ਇੱਕ ਦੂਜੇ ਦੇ ਵਿਰੁੱਧ ਲੜ ਹੀ ਰਹੇ ਸੀ ਭਾਰਤ ਤੇ ਪਾਕਿਸਤਾਨ, ਉਦੋਂ ਇਹਦਾ ਜਹਾਜ਼ ਉਹਨਾਂ ਨੇ ਉੱਥੇ ਫਿਰ ਮਿਜ਼ਾਈਲ ਮਾਰ ਕੇ ਡੇਗ ਲਿਆ। ਜਹਾਜ਼ ਜਦੋਂ ਡਿੱਗ ਗਿਆ ਤਾਂ ਫਿਰ ਇਹਨੇ ਜਿਹੜਾ ਪੈਰਾਸ਼ੂਟ ਦੇ ਰਾਹੀਂ ਉੱਥੇ ਸੇਫ ਛਾਲ ਮਾਰੀ। ਛਾਲ ਮਾਰਨ ਤੋਂ ਬਾਅਦ ਜਦੋਂ ਥੱਲੇ ਆਉਂਦਾ ਹੈ ਤਾਂ ਇਹ ਪਾਕਿਸਤਾਨ ਵਾਲੇ ਇਲਾਕੇ 'ਚ ਚਾਰ ਕਿਲੋਮੀਟਰ ਦੂਰ ਪਾਕਿਸਤਾਨ 'ਚ ਉਤਰ ਗਿਆ। ਤੇ ਉੱਥੇ ਫਿਰ ਜਦੋਂ ਭਾਰਤ ਨੂੰ ਵਾਪਸ ਕੀਤਾ ਗਿਆ ਦੋ ਦਿਨ ਬਾਅਦ ਇਹ ਕਮਾਂਡਰ, ਤਾਂ ਪਾਕਿਸਤਾਨ ਦੀ ਪੁਲਿਸ ਨੇ, ਪਾਕਿਸਤਾਨ ਦੀ ਫੌਜ ਨੇ ਇਹਨੂੰ ਕਾਬੂ ਕਰ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ। ਉਸ ਤੋਂ ਬਾਅਦ ਭਾਰਤ ਦੇ ਇਸ ਬਹਾਦਰ ਕਮਾਂਡਰ ਨੂੰ ਸਨਮਾਨ ਵੀ ਮਿਲਿਆ। ਪਰ ਸਭ ਤੋਂ ਵੱਡੀ ਗੱਲ, ਜਦੋਂ ਇਹ ਵਾਪਸ ਆਇਆ, ਪੂਰੇ ਮੀਡੀਆ ਨੇ ਦਿਖਾਇਆ ਸੀ ਕਿ ਇਸ ਨੇ ਦੱਸਿਆ ਸੀ ਕਿ ਪਾਕਿਸਤਾਨ ਦੇ ਵਿੱਚ ਮੈਨੂੰ, ਮੈਂ ਦੁਸ਼ਮਣ ਫੌਜ ਦਾ ਹਾਂ, ਦੁਸ਼ਮਣ ਪੁਲਿਸ ਦਾ ਹਾਂ, ਪਰ ਇਹਦੇ ਬਾਵਜੂਦ ਵੀ ਮੈਨੂੰ ਉਹਨਾਂ ਨੇ ਨਾ ਕੁੱਟਿਆ, ਨਾ ਮਾਰਿਆ, ਨਾ ਮੇਰੀ ਬੇਇੱਜ਼ਤੀ ਕੀਤੀ ਹੈ, ਬਲਕਿ ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਚਾਹ ਪਿਆਈ, ਇੱਜ਼ਤ ਮਾਨ ਨਾਲ ਉਹਨਾਂ ਨੇ ਮੈਨੂੰ ਰੱਖਿਆ ਤੇ ਬਿਲਕੁਲ ਸਹੀ ਸਲਾਮਤ ਸੁਰੱਖਿਅਤ ਮੈਨੂੰ ਵਾਪਸ ਕੀਤਾ ਤੇ ਜਹਾਜ਼ ਤੋਂ ਥੱਲੇ ਆਉਂਦੇ ਸਮੇਂ ਜਿਹੜੀਆਂ ਸੱਟਾਂ ਲੱਗੀਆਂ ਜਾਂ ਖਰੋਚਾਂ ਆਈਆਂ, ਉਹਦੀ ਦਵਾਈ ਦਾਰੂ ਵੀ ਉਹਨਾਂ ਨੇ ਮੈਨੂੰ ਦਿੱਤੀ ਹੈ। ਹੁਣ ਉਹ ਦੁਸ਼ਮਣ ਦੇਸ਼, ਉਹ ਬਗਾਨਾ ਦੇਸ਼, ਉਹਨਾਂ ਨੇ ਸਾਡੇ ਦੇਸ਼ ਦੇ ਇੱਕ ਉਸ ਫੌਜੀ ਦੇ ਨਾਲ ਜੋ ਵਿਹਾਰ ਕੀਤਾ, ਪੂਰੀ ਭਾਰਤ ਦੀ ਮੀਡੀਆ 'ਚ ਤੇ ਪੂਰੀ ਦੁਨੀਆ ਦੇ ਮੀਡੀਆ 'ਚ ਉਹਦੀ ਚਰਚਾ ਹੋਈ। ਪਰ ਸਵਾਲ ਇਹ ਉੱਠ ਰਿਹਾ ਕਿ ਇਹ ਜਿਹੜਾ ਮੁੰਡਾ ਸ਼ੁਭਕਰਨ ਹੈ ਤੇ ਇਹ ਜਿਹੜਾ ਮੁੰਡਾ ਪ੍ਰਿਤਪਾਲ ਹੈ, ਜਿਨ੍ਹਾਂ ਦੋ ਦੀਆਂ ਫੋਟੋਆਂ ਨੇ, ਇਹ ਤਾਂ ਖਨੌਰੀ ਬਾਰਡਰ ਤੇ ਯਾਰੋ ਆਪਣੇ ਹੀ ਦੇਸ਼ ਦੇ ਵਿੱਚ ਆਪਣੀ ਹੀ ਚੁਣੀ ਸਰਕਾਰ ਤੋਂ ਆਪਣੇ ਹੀ ਖੇਤੀ ਦਾ ਹੱਕ ਮੰਗਣ ਗਏ ਸੀ। ਇਹਨਾਂ ਨੇ ਕੋਈ ਹਮਲਾ ਨਹੀਂ ਸੀ ਕੀਤਾ, ਨਾ ਇਹ ਬਗਾਨੇ ਦੇਸ਼ ਦੇ ਸੀ, ਨਾ ਇਹ ਬਗਾਨੇ ਸੀ, ਸਰਕਾਰ ਵੀ ਆਪਣੀ ਸੀ, ਇਹ ਵੀ ਆਪਣੇ ਦੇਸ਼ ਦੇ ਸੀ। ਤੇ ਇਹਨਾਂ ਦੇ ਨਾਲ ਜੋ ਉੱਥੇ ਹੋਇਆ ਉਹ ਤੁਸੀਂ ਦੇਖੋ, ਉੱਥੇ ਬਾਰਡਰ ਬਣਾ ਦਿੱਤਾ ਗਿਆ ਤੇ ਉੱਥੇ ਇੱਕ ਦੇ ਸਿਰ 'ਚ ਗੋਲੀ ਵੱਜੀ ਔਰ ਇੱਕ ਨੂੰ ਕਹਿੰਦੇ ਚੁੱਕ ਕੇ ਲੈ ਗਏ, ਬੋਰੀ 'ਚ ਪਾ ਕੇ ਲੈ ਗਏ, ਪੂਰੀ ਤਰ੍ਹਾਂ ਕੁੱਟਿਆ, ਮਾਰਿਆ, ਚੀਰਿਆ, ਜਿਵੇਂ ਉਹ ਦੱਸ ਰਿਹਾ ਤੇ ਜਿਵੇਂ ਲੋਕ ਚਸ਼ਮਦੀਦ ਦੱਸ ਰਹੇ ਨੇ, ਤੇ ਬਹੁਤ ਬੁਰੀ ਤਰ੍ਹਾਂ ਲੱਤਾਂ ਬਾਹਾਂ ਤੋੜੀਆਂ ਗਈਆਂ, ਕੋਹਿਆ ਗਿਆ। ਇੱਥੇ ਹੀ ਲੋਕ ਸੋਸ਼ਲ ਮੀਡੀਆ ਤੇ ਸਵਾਲ ਉਠਾ ਰਹੇ ਨੇ ਵੀ ਜੇ ਇੱਕ ਬਗਾਨੇ ਦੇਸ਼ ਦੀ ਪੁਲਿਸ ਤੇ ਫੌਜ ਨੇ ਸਾਡੇ ਦੇਸ਼ ਦੇ ਇੱਕ ਫੌਜੀ ਜਿਹੜਾ ਕਿ ਗਿਆ ਉਹਨਾਂ ਤੇ ਹੀ ਉਹਨਾਂ ਦੇ ਖਿਲਾਫ ਲੜਨ ਸੀ, ਉਹਨਾਂ ਦੇ ਖਿਲਾਫ ਲੜਾਈ ਲੜ ਰਿਹਾ ਸੀ, ਉਹਦੇ ਨਾਲ ਵੀ ਉਹਨਾਂ ਨੇ ਧੱਕਾ ਨਹੀਂ ਕੀਤਾ, ਜ਼ਬਰ ਨਹੀਂ ਕੀਤਾ। ਜਿਵੇਂ ਉਦੋਂ ਖਬਰਾਂ ਆਈਆਂ ਸਾਰੇ ਲੋਕਾਂ ਸਾਹਮਣੇ, ਉਹਨੇ ਆਪ ਵੀ ਕਿਹਾ ਕਿ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਨਹੀਂ। ਤਾਂ ਜੇ ਉਹ ਬਗਾਨੇ ਦੇਸ਼ ਦੀ ਪੁਲਿਸ ਫੌਜ ਸਾਡੇ ਦੇਸ਼ ਦੇ ਸਿਪਾਹੀ ਨਾਲ ਐਦਾਂ ਕਰ ਸਕਦੀ ਹੈ, ਤਾਂ ਫਿਰ ਆਪਣੇ ਹੀ ਦੇਸ਼ ਦੀ ਸਰਕਾਰ ਤੇ ਆਪਣੇ ਹੀ ਦੇਸ਼ ਦੀ ਪੁਲਿਸ ਨੇ ਆਪਣੇ ਹੀ ਦੇਸ਼ ਦੇ ਕਿਸਾਨਾਂ ਦੇ ਨਾਲ ਆਹ ਕੀ ਕੀਤਾ? ਫਿਰ ਕਿਹਨੂੰ ਆਪਣਾ ਕਿਹਾ ਜਾਏ ਤੇ ਕਿਹਨੂੰ ਬਗਾਨਾ ਕਿਹਾ ਜਾਏ? ਇੱਕ ਵੱਡਾ ਸਵਾਲ ਜਿਹੜਾ ਉਹ ਸੋਸ਼ਲ ਮੀਡੀਆ ਤੇ ਘੁੰਮ ਰਿਹਾ। ਦਰਜਨਾਂ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਇਹ ਫੋਟੋਆਂ ਪੋਸਟ ਕੀਤੀਆਂ ਗਈਆਂ ਤੇ ਪੁੱਛਿਆ ਜਾ ਰਿਹਾ। ਤੇ ਦੇਖੋ, ਇਹ ਸਵਾਲ ਬਹੁਤ ਅਹਿਮ ਹੈ। ਦੇਖੋ, ਸਾਡੇ ਹੀ ਦੇਸ਼ ਦੀ ਸਾਡੀਆਂ ਹੀ ਵੋਟਾਂ ਨਾਲ ਚੁਣੀ ਸਰਕਾਰ ਹੈ ਹਰ ਇੱਕ ਸੂਬੇ ਦੇ ਵਿੱਚ ਤੇ ਸੈਂਟਰ ਦੇ ਵਿੱਚ।
ਕਿਸਾਨ ਲੜਾਈ ਲੜ ਰਹੇ ਨੇ। ਕਿਸਾਨਾਂ ਦੀਆਂ ਮੰਗਾਂ ਇਹ ਨੇ ਕਿ ਜਿਹੜੀਆਂ ਦਿੱਲੀ ਦੇ ਵਿੱਚ ਅੰਦੋਲਨ ਨੂੰ ਖਤਮ ਕਰਾਉਣ ਸਮੇਂ ਤੁਸੀਂ ਦੋ ਸਾਲ ਪਹਿਲਾਂ ਮੰਨੀਆਂ ਸੀ, ਮੰਨ ਕੇ ਸਾਨੂੰ ਉਠਾਇਆ ਸੀ, ਅਸੀਂ ਕਹਿੰਦੇ ਆ ਕਿ ਉਹ ਲਾਗੂ ਕਰ ਦਿਓ। ਉਹ ਲਾਗੂ ਕਿਉਂ ਨਹੀਂ ਕਰ ਰਹੇ? ਸਾਡੀਆਂ ਫਸਲਾਂ ਦਾ ਪੱਕਾ ਭਾਅ ਕਿਉਂ ਨਹੀਂ ਦੇ ਰਹੇ? ਸਾਡੇ ਕਰਜ਼ੇ ਖਤਮ ਕਿਉਂ ਨਹੀਂ, ਜੇ ਵੱਡੇ ਵੱਡੇ ਪੂੰਜੀਪਤੀਆਂ ਦੇ ਖਤਮ ਹੋ ਸਕਦੇ ਨੇ? ਤਾਂ ਇਸ ਮੰਗ ਨੂੰ ਲੈ ਕੇ ਕਿਸਾਨ ਧਰਨਾ ਲਾਉਣਾ ਚਾਹੁੰਦੇ ਸੀ, ਹੋਰ ਕੋਈ ਨਹੀਂ। ਕਿਸਾਨਾਂ ਨੇ ਪਹਿਲਾਂ ਵੀ ਸਵਾ ਤੇਰਾਂ ਮਹੀਨੇ ਅੰਦੋਲਨ ਦਿੱਲੀ 'ਚ ਕੀਤਾ, ਕੋਈ ਖੂਨ ਖਰਾਬਾ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕੀਤਾ। ਹੁਣ ਵੀ ਪੰਜਾਬ ਦੇ ਪਿੰਡਾਂ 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 ਤੋਂ ਚੱਲੇ ਤੇ ਖਨੌਰੀ ਤੇ ਸ਼ੰਭੂ ਪਹੁੰਚਣ ਤੱਕ ਨਾ ਕੋਈ ਮਾਲੀ ਨਾ ਜਾਨੀ ਕੋਈ ਨੁਕਸਾਨ ਨਹੀਂ ਕੀਤਾ। ਉਹ ਕਹਿੰਦੇ ਅਸੀਂ ਧਰਨਾ ਹੀ ਲਾਉਣਾ ਚਾਹੁੰਦੇ ਸੀ, ਪਰ ਜੋ ਆ ਹੋਇਆ ਇਹਨੇ ਸਵਾਲ ਖੜਾ ਕੀਤਾ। ਅਸੀਂ ਇੱਕ ਲੋਕਤੰਤਰਕ ਕਹੇ ਜਾਣ ਵਾਲੇ ਦੇਸ਼ 'ਚ ਰਹਿੰਦੇ ਹਾਂ। ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਇਹ ਇਜਾਜ਼ਤ ਦਿੰਦਾ ਹੈ ਕਿ ਅਸੀਂ ਸਰਕਾਰਾਂ ਤੋਂ ਸਵਾਲ ਕਰ ਸਕੀਏ, ਅਸੀਂ ਸਰਕਾਰਾਂ ਤੋਂ ਪੁੱਛ ਸਕੀਏ। ਤੇ ਲੋਕ ਪੁੱਛ ਰਹੇ ਨੇ ਸੋਸ਼ਲ ਮੀਡੀਆ ਤੇ ਆਇਓ ਸਵਾਲ ਕਿ ਅਭਿਨੰਦਨ ਨੂੰ ਸਾਡੀ ਭਾਰਤੀ ਫੌਜ ਦੇ ਇੱਕ ਬਹਾਦਰ ਫੌਜੀ ਜਿਹੜਾ ਪਾਕਿਸਤਾਨ ਦੇ ਨਾਲ ਲੜਾਈ ਦਰਮਿਆਨ ਪਾਕਿਸਤਾਨ 'ਚ ਡਿੱਗ ਪਿਆ ਸੀ ਤੇ ਉਹਨਾਂ ਨੇ ਬਿਨਾਂ ਕੁੱਟੇ ਬਿਨਾਂ ਮਾਰੇ ਇੱਜ਼ਤ ਨਾਲ ਵਾਪਸ ਕੀਤਾ ਸੀ ਦੂਜੇ ਦਿਨ, ਜੇ ਉਹ ਬਗਾਨੇ ਹੋ ਕੇ, ਬਗਾਨਾ ਦੇਸ਼ ਹੋ ਕੇ ਐਂ ਕਰ ਸਕਦੇ ਨੇ, ਬਿਨਾਂ ਕੁੱਟੇ ਮਾਰੇ, ਬਿਨਾਂ ਸੱਟਾਂ ਲਾਏ, ਬਿਨਾਂ ਬਾਹਾਂ ਲੱਤਾਂ ਤੋੜੇ ਵਾਪਸ ਕਰ ਸਕਦੇ ਨੇ, ਤਾਂ ਸਾਡੇ ਆਪਣੇ ਹੀ ਦੇਸ਼ ਦੇ ਵਿੱਚ ਜੇ ਧਰਨਾ ਲਾਉਣ ਜਾ ਰਹੇ ਕਿਸਾਨ ਜਿਹੜੇ ਨੇ ਉਹਨਾਂ ਨੂੰ ਰੋਕਣ ਦੇ ਲਈ ਉਹਨਾਂ ਜਿਵੇਂ ਪ੍ਰਿਤਪਾਲ ਨੌਜਵਾਨ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨੂੰ ਉਧਰ ਲਿਜਾਇਆ ਗਿਆ ਤੇ ਜਿਵੇਂ ਸ਼ੁਭਕਰਨ ਦੇ ਗੋਲੀ ਮਾਰੀ ਗਈ, ਫਿਰ ਇਹ ਕੀ ਹੋ ਰਿਹਾ? ਇਹ ਸਵਾਲ ਬਹੁਤ ਵੱਡਾ, ਇਹਦਾ ਜਵਾਬ ਇਹਦਾ ਜਵਾਬ ਕੌਣ ਦੇਗਾ? ਦੇਣਾ ਚਾਹੀਦਾ ਹੈ ਹਕੂਮਤ ਨੂੰ, ਬੀਜੇਪੀ ਸਰਕਾਰ ਨੂੰ ਦੇਣਾ ਚਾਹੀਦਾ ਹੈ, ਬੀਜੇਪੀ ਪਾਰਟੀ ਨੂੰ ਦੇਣਾ ਚਾਹੀਦਾ ਹੈ। ਮੈਂ ਵੇਖਿਆ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਸਾਹਿਬ, ਉਹਨਾਂ ਦਾ ਪਿਛਲੇ ਦਿਨੀ ਬਿਆਨ ਆਇਆ ਵੀ ਇਹ ਬਹੁਤ ਗਲਤ ਕੀਤਾ, ਇਹ ਧੱਕਾ ਕੀਤਾ। ਉਹ ਕਹਿੰਦੇ ਜਿਹੜਾ ਨੌਜਵਾਨ ਕਿਸਾਨ ਸ਼ੁਭਕਰਨ ਉੱਥੇ ਮਾਰਿਆ ਗਿਆ, ਮੈਨੂੰ ਉਹਦੇ ਪਰਿਵਾਰ ਨਾਲ ਹਮਦਰਦੀ ਹੈ। ਤੇ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਨੇ ਕਿਹਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇੰਜ ਕੀਤਾ ਉਹਨਾਂ ਤੇ। ਪਰ ਸਵਾਲ ਇੱਥੇ ਸੀ ਕਿ ਜਾਖੜ ਸਾਹਿਬ ਇਹ ਕੀਤਾ ਕਿਹਨੇ ਆ? ਜਾਖੜ ਸਾਹਿਬ, ਹਰਿਆਣੇ 'ਚ ਸਰਕਾਰ ਕਿਹਦੀ ਹੈ? ਕੇਂਦਰ 'ਚ ਸਰਕਾਰ ਕਿਹੜੀ ਪਾਰਟੀ ਦੀ ਹੈ? ਕਿਤੇ ਤੁਹਾਡੀ ਬੀਜੇਪੀ ਦੀ ਤਾਂ ਨਹੀਂ? ਹਾਂ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜਾ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਉੱਥੇ ਰੋਕਿਆ ਜਾਂ ਜੋ ਵੀ ਕੀਤਾ, ਇਹ ਬੀਜੇਪੀ ਦੀ ਹਰਿਆਣਾ ਦੀ ਤੇ ਬੀਜੇਪੀ ਦੀ ਸੈਂਟਰ ਦੀ ਕੇਂਦਰ ਸਰਕਾਰ ਦੇ ਕਹਿਣ ਤੇ ਸਾਰਾ ਕੁਝ ਕੀਤਾ। ਆਪਣੇ ਆਪ ਪੁਲਿਸ ਅਫਸਰਾਂ ਨੇ ਜਾਂ ਪੁਲਿਸ ਜਵਾਨਾਂ ਨੇ ਇਹ ਕੁਝ ਨਹੀਂ ਕੀਤਾ। ਤਾਂ ਹੁਣ ਜੇ ਲੋਕ ਮੰਗ ਕਰ ਰਹੇ ਨੇ ਵੀ ਪਰਚਾ ਕਰੋ, ਹਰਿਆਣੇ ਦੇ ਮੁੱਖ ਮੰਤਰੀ ਖੱਟਰ ਤੇ ਔਰ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਵੀ ਪਰਚੇ ਦੀ ਮੰਗ ਲੋਕ ਕਰ ਰਹੇ ਨੇ। ਤਾਂ ਇਹਦੇ ਉੱਪਰ ਸਾਡੇ ਜਿਹੜੇ ਪ੍ਰਧਾਨ ਬੀਜੇਪੀ ਦੇ ਜਾਖੜ ਸਾਹਿਬ, ਉਹ ਚੁੱਪ ਕਿਉਂ ਨੇ? ਜਾਖੜ ਸਾਹਿਬ, ਕੀ ਤੁਹਾਨੂੰ ਪਤਾ ਹੀ ਨਹੀਂ ਵੀ ਹੁਕਮ ਕਿਹਦੇ ਸੀ ਉੱਥੇ ਤੇ ਜ਼ਿੰਮੇਵਾਰ ਕੌਣ ਹੈ ਸਾਰੇ ਕੁਛ ਲਈ? ਜੇ ਤਾਂ ਤੁਹਾਨੂੰ ਨਹੀਂ ਪਤਾ, ਫਿਰ ਇਸ ਗੱਲ ਤੇ ਕਿਹਾ ਕੀ ਜਾਊਗਾ? ਜਦੋਂ ਕਿ ਪਤਾ ਹੈ ਕਿ ਤੁਹਾਨੂੰ ਪਤਾ ਹੈ, ਤਾਂ ਫਿਰ ਜੇ ਪਤਾ ਹੈ ਤਾਂ ਫਿਰ ਮੈਨੂੰ ਇਹ ਵੀ ਪਤਾ ਹੈ ਕਿ ਤੁਹਾਡੀ ਮਜਬੂਰੀ ਹੈ, ਤੁਸੀਂ ਨਹੀਂ ਕਹਿ ਸਕਦੇ ਵੀ ਪਰਚਾ ਦਰਜ ਕਰੋ ਹੁਕਮ ਦੇਣ ਵਾਲਿਆਂ ਤੇ, ਕਿਉਂਕਿ ਤੁਸੀਂ ਉਸੇ ਹੀ ਪਾਰਟੀ ਦਾ ਸ਼ਿੰਗਾਰ ਬਣੇ ਹੋਏ ਹੋ। ਹਾਂ ਜਾਖੜ ਸਾਹਿਬ, ਜੇ ਤੁਸੀਂ ਅੱਜ ਕਾਂਗਰਸ 'ਚ ਹੁੰਦੇ ਤਾਂ ਠੋਕ ਵਜਾ ਕੇ ਤੁਸੀਂ ਕਹਿਣਾ ਸੀ, ਪਰ ਅੱਜ ਤੁਸੀਂ ਕਹਿ ਨਹੀਂ ਸਕਦੇ। ਚਲੋ ਖੈਰ, ਦੇਖੋ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਸਵਾਲ ਖੜ੍ਹੇ ਕਰ ਰਹੇ ਨੇ ਲੋਕ ਕਿ ਸਾਨੂੰ ਕਹਿੰਦਾ ਕਿਸਾਨਾਂ ਨੂੰ, ਲੋਕ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦਾ ਵਕੀਲ ਆ, ਕਿਸਾਨਾਂ ਦੇ ਨਾਲ ਖੜ੍ਹਾ, ਤੇ ਜਿੱਦਣ ਇਹ ਘਟਨਾ ਵਾਪਰੀ ਸੀ ਕਿਹਾ ਸੀ ਮੈਂ ਸਖਤ ਕਾਰਵਾਈ ਕਰੂੰਗਾ, ਪਰ ਲੋਕ ਕਹਿੰਦੇ ਨੇ ਕੀਤੀ ਨਹੀਂ। ਤਿੰਨ ਸੌ ਦੋ ਦਾ ਪਰਚਾ ਤੱਕ ਦਰਜ ਨਹੀਂ ਅਜੇ ਕੀਤਾ, ਹਫਤਾ ਬੀਤ ਗਿਆ। ਸਵਾਲ ਤਮਾਮ ਨੇ, ਪਰ ਜਵਾਬ ਕਿੱਥੇ ਨੇ? ਇਹ ਜਵਾਬ ਆਉਣ ਵਾਲੇ ਵਕਤ ਦੀ ਕੁੱਖ ਚੋਂ ਢੂੰਡਣ ਦੀ ਕੋਸ਼ਿਸ਼ ਕਰਨਗੇ ਲੋਕ। ਚੋਣਾਂ ਸਿਰ ਤੇ ਨੇ, ਚੋਣਾਂ ਬਰੂਹਾਂ ਤੇ ਨੇ। ਚੋਣਾਂ ਦੇ ਵਿੱਚ ਲੋਕ ਕਹਿੰਦੇ ਅਸੀਂ ਸਵਾਲਾਂ ਦੇ ਜਵਾਬ ਵੀ ਮੰਗਾਂਗੇ ਤੇ ਵੋਟਾਂ ਦੇ ਨਾਲ ਜਵਾਬ ਵੀ ਦੇਵਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ।